ਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨਕੇ ਸ਼ਰਮਾ ਦੇ ਧਰਮ ਪਤਨੀ ਬਬੀਤਾ ਸ਼ਰਮਾ ਆਪਣੇ ਪਤੀ ਦੇ ਲਈ ਲੋਕਾਂ ਵਿੱਚ ਵਿਚਰੇ ਤੇ ਲੋਕਾਂ ਨੂੰ ਐਨਕੇ ਸ਼ਰਮਾ ਨੂੰ ਵੋਟ ਪਾਉਣ ਦੇ ਲਈ ਅਪੀਲ ਕੀਤੀ। ਬਬੀਤਾ ਸ਼ਰਮਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਏ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਨੇ ਤੇ ਆਸ਼ਵਾਸਨ ਦੇ ਰਹੇ ਨੇ ਕਿ ਵੱਡੀ ਗਿਣਤੀ ਦੇ ਵਿੱਚ ਐਨਕੇ ਸ਼ਰਮਾ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ। ਚਾਹਤ ਦੇ ਵਿੱਚ ਲੱਗੀ ਉਸਨੂੰ ਕਿਸ ਤਰੀਕੇ ਦਾ ਰੋਲ ਮਿਲਦਾ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ ਜਿੱਥੇ ਵੀ ਜਾਂਦੇ ਆ ਲੋਕ ਬਹੁਤ ਪਿਆਰ ਨਾਲ ਅਟੈਂਡ ਕਰਦੇ ਆ ਤੇ ਕਹਿੰਦੇ ਆ ਕਿ ਅਸੀਂ ਤਾਂ ਸਾਰੀ ਸਰਕਾਰਾਂ ਦੇਖ ਚੁੱਕੇ ਆ ਤੇ ਜਿਹੜੀ ਆਪਣੀ ਸਭ ਤੋਂ ਵਧੀਆ ਕਾਲੀ ਸਰਕਾਰ ਦੀ ਜਿਨ੍ਹਾਂ ਦੇ ਟਾਈਮ 'ਚ ਪਹਿਲਾਂ ਵਿਕਾਸ ਦੇ ਜਿਹੜੇ ਵਧੀਆ ਕੰਮ ਹੋਏ ਤੇ ਹੁਣ ਉਹ ਚਾਰੇ ਹੈ ਕਿ ਮੁੜਤੇ ਆ ਕਾਲੀ ਸਰਕਾਰ ਦੁਬਾਰੇ ਆਏ ਜਿਹੜੇ ਰੁਕੇ ਹੋਏ ਕੰਮ ਹੈ ਉਹ ਦੁਬਾਰਾ ਰਫਤਾਰ ਨਾਲ ਸ਼ੁਰੂ ਕਰ ਸਕਣ। ਮਿਲਾਕਤ ਕਰ ਰਹੇ ਹਾਂ ਔਰਤਾਂ ਕੀ ਕਹਿ ਰਹੀਆਂ ਨੇ ਕਿ ਪਾਰਲੀਮੈਂਟ ਤੇ ਵਿੱਚ ਸਾਡੇ ਕਿਹੜੇ ਮਸਲੇ ਚਾਣੇ ਚਾਹੀਦੇ। ਇੱਕ ਤੋਂ ਔਰਤਾਂ ਦੀ ਜਿਹੜੀ ਸਿਕਿਉਰਿਟੀ ਮਤਲਬ ਔਰਤਾਂ ਨੂੰ ਸੁਰੱਖਿਅਤ ਰਹਿਣ ਵਾਸਤੇ ਆਪਣੇ ਜੋ ਉਹਨਾਂ ਦੀ ਉਹ ਹੈ ਇੱਕ ਐਜੂਕੇਸ਼ਨ ਦੀ ਜਿਹੜੀ ਹੈਗੀ ਹੈ ਔਰਤਾਂ ਦੀ ਉਹ ਆਪਾਂ ਇਸ ਟਾਈਮ ਵੀ ਆਪਣੇ ਪਿੰਡਾਂ ਚਲੇ ਜਾਓ ਥੋੜਾ ਕਮੀ ਕਾਟਈ ਹੈ ਇਸ ਚੀਜ਼ ਦੀ ਵੀ এডਿਕੇਸ਼ਨ ਬਾਰੇ ਥੋੜਾ ਅਵੇਅਰ ਕਰਨੇ ਦੀ ਜ਼ਰੂਰਤ ਹੈ ਤੋਂ ਅਸੀਂ ਇੱਕ ਬੇਰੁਜ਼ਗਾਰੀ ਹੈ ਬਹੁਤ ਇੱਕ ਆਪਣੇ ਯੂਥ ਚ ਨਸੇ ਦਾ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਸ ਤਰਕੇ ਆਪਾਂ ਇਸ ਤਰ੍ਹਾਂ ਕੇ ਰੁਜ਼ਗਾਰ ਪੈਦਾ ਕਰਾਂ ਕਿ ਜਿਸ ਤੇ ਯੂਥ ਜਿਹੜਾ ਹੈ ਆਪਣਾ ਉਹ ਰੁਜ਼ਗਾਰ ਕੀ ਤ ਪ੍ਰਭਾਵਤ ਹੋ ਕੇ ਉੱਧਰ ਲੱਗੇ ਨਾ ਕਿ ਨਸੇ ਕੀ ਤਰਫ ਜਾਏ ਹਾਂਜੀ ਉਹ ਤਾਂ ਮਿਲ ਨਹੀਂ ਹੈ ਉਹ ਪਰ ਪ੍ਰਮਾਤਮਾ ਨੇ ਸ਼ਾਇਦ ਪਹਿਲਾਂ ਹੀ ਸੋਚ ਸਮਝ ਕੇ ਹੀ ਆਪਾਂ ਨੂੰ ਪਹਿਲੇ ਨੰਬਰ ਤੇ ਹੀ ਰੱਖਿਆ ਹੋਗਾ ਇਸ ਕਰਕੇ ਹੀ ਪਹਿਲਾ ਨੰਬਰ ਹੀ ਮਿਲਿਆ ਹੈ ਉਹ ਰੈਣਾ ਵੀ ਵਿਸ਼ਰਮਾ ਜੀ ਨੇ ਪਹਿਲੇ ਨੰਬਰ ਤੇ ਹੀ ਹੈ ਜਿਸ ਤਰ੍ਹਾਂ ਕਿ ਲੋਕਾਂ ਦਾ ਇਤਨਾ ਪਰਵਾਹ ਹੰਕਾਰਾ ਮਿਲ ਰਿਹਾ ਪਿਆਰ ਮਿਲ ਰਿਹਾ ਜਿੱਥੇ ਵੀ ਜਾ ਰਹੇ ਆ ਲੋਕ ਬਹੁਤ ਉਤਸ਼ਾਹ ਨਾਲ ਮਿਲ ਰਹੇ ਆ ਤੇ ਕਹਿ ਰਹੇ ਆ ਜੀ ਆਪਾਂ ਨੇ ਤਾਂ ਸ਼ਰਮਾ ਜੀ ਨੂੰ ਲੈ ਕੇ ਆਣਾ ਜਿਹੜੇ ਉਹਨਾਂ ਨੇ ਕੰਮ ਕਰੇ ਆ ਆਪਣੇ ਇਲਾਕੇ 'ਚ ਤੇ ਉਹਨਾਂ ਨੇ ਉੱਧਰ ਵੀ ਇਸ ਤਰ੍ਹਾਂ ਹੀ ਆਪਣੇ ਇਲਾਕੇ ਦਾ ਵਿਕਾਸ ਕਰਾਣਾ ਹੈ ਸਾਰੀ ਜਗ੍ਹਾ ਤੇ ਹਾਂ ਜੀ ਹਾਂ ਜੀ ਉਹਨਾਂ ਨੇ ਜਿਸ ਤਰ੍ਹਾਂ ਸ਼ਰਮਾ ਜੀ ਨੇ ਆਪਣੇ ਇੱਧਰ ਇਲਾਕੇ 'ਚ ਸੈਲਫ ਹੈਲਪ ਗਰੁੱਪ ਸ਼ੁਰੂ ਕਰੇ ਹੋਏ ਆਂ ਤੇ ਆਪਣਾ ਇਹ ਹੀ ਕੋਸ਼ਿਸ਼ ਰਹੇਗੀ ਕਿ ਜਿਸ ਤਰ੍ਹਾਂ ਆਪਣਾ ਔਰਤਾਂ ਆਪਣੇ ਘਰ 'ਚ ਜੇ ਛੋਟੇ ਛੋਟੇ ਕੰਮ ਜਿਸ ਤਰ੍ਹਾਂ ਸਿਲਾਈ ਕਢਾਈ ਪਾਪੜ ਬਣਾਉਣਾ ਜਿਹੜੇ ਇਹ ਛੋਟੇ ਛੋਟੇ ਕੰਮ ਹੁੰਦੇ ਆ ਆਪਣੇ ਡੇਲੀ ਰੂਟੀਨ ਦੇ ਇਹ ਇਸ ਤਰ੍ਹਾਂ ਆਪਣੇ ਛੋਟੇ ਛੋਟੇ ਰਜਗਾਰ ਸ਼ੁਰੂ ਕਰੈ ਜਿਸ ਤਰ੍ਹਾਂ ਉਹਨਾਂ ਦੀ ਘਰ ਬੈਠੇ ਹੀ ਇਨਕਮ ਹੋ ਸਕੇ ਤੇ ਆਪਣੇ ਪਰਿਵਾਰ ਦਾ ਅੱਛੀ ਤਰ੍ਹਾਂ ਪਾਲਣ ਪੋਸ਼ਣ ਕਰ ਸਕੈ ਹੋ ਹਾਂਜੀ ਹਾਂਜੀ ਉਹ ਪਿੱਛੇ ਦੇ ਕੋ ਕਾਂਗਰਸ ਨੇ ਪਹਿਲਾਂ ਛੁੱਟੀ ਗੁਟਕੇ ਸੌਂਦੀ ਸੌਂ ਖਾ ਕੇ ਗੁੱਟਾ ਸਾਹਿਬ ਦੀ ਤੇ ਆਪਣੀ ਝੁੱਠੇ ਲਾਰੇ ਲਾ ਕੇ ਗਵਰਨਮੈਂਟ ਬਣਾ ਲਈ ਤੇ ਉਸ ਟਾਈਮ ਨਹੀਂ ਕੁਝ ਵੀ ਹੋਇਆ ਤੇ ਹੁਣ ਦੇਖ ਲੋ ਇਹ ਜਿਹੜੀ ਆਪ ਸਰਕਾਰ ਆਈ ਐ ਇਹਨਾਂ ਨੇ ਤਾਂ ਬਿਲਕੁਲ ਹੀ ਢਾੜੂ ਮਾਰ ਦਿਆ ਸਾਰੇ ਕੰਮਾਂ ਤੇ ਹੀ ਤੇ ਉਹਨਾਂ ਨੇ ਬਹੁਤ ਵਾਅਦੇ ਕਰੇ ਤੇ ਆਪਾਂ ਰੁਜ਼ਗਾਰ ਦੇਵਾਂਗੇ ਆਪਾਂ ਨਸ਼ੇ ਦੂਰ ਕਰ ਦੇਵਾਂਗੇ ਪਰ ਹੋਇਆ ਕੁਝ ਵੀ ਨਹੀਂ ਉਹ ਆਪਣੇ ਪੰਜਾਬ ਨੂੰ ਬਹੁਤ ਜ਼ਿਆਦਾ ਪਿੱਛੇ ਤੱਕੇਲ ਰਹੇ ਆ ਜਿਹੜੀ ਉਹਨਾਂ ਦੀ ਹਾਲਾਤ ਬਣੇ ਹੋਇਆ ਇਸ ਟਾਈਮ ਪੰਜਾਬ ਦੇ ਕੀ ਉਹ ਲਿਗੈਂਡਸ ਫਿਰ ਜੀ ਮੀਟਿੰਗ ਹੋਈ ਹੈ ਕੀ ਕਹਿੰਦੇ ਸਾਰੇ ਹਾਂਜੀ ਉਹ ਕਹਿੰਦੇ ਆ ਕਿ ਆਪਾਂ ਨੇ ਦੇਖ ਲਈਏ ਸਾਰੇ ਇਸ ਕਾਂਗਰਸ ਸਰਕਾਰ ਵੀ ਦੇਖ ਲਈ ਆਪ ਆਲੇ ਵੀ ਦੇਖ ਲਈਏ ਤੇ ਹੁਣ ਜਿਹੜੇ ਉਹ ਫਿਰ ਮੁੜਤੇ ਇਕੱਲੀ ਸਰਕਾਰ ਨੂੰ ਚਾਹੁੰਦੇ ਆ ਕਿ ਉਹ ਆਏ ਤੇ ਆਪਣੇ ਜਿਹੜੇ ਉਹਨਾਂ ਦੇ ਟਾਈਮ 'ਚ ਵਿਕਾਸ ਕਰ ਰਹੇ ਹੋਏ ਤੇ ਉਹਨਾਂ ਨੂੰ ਸੁਚਾਰੂ ਰੂਪ ਨਾਲ ਜਾਰੀ ਕਰਨਾ